ਪੰਜਾਬ ਦੀ ਸਿਆਸਤ ਵੀ ਲਗਾਤਾਰ ਸਰਗਰਮ ਹੁੰਦੀ ਜਾ ਰਹੀ ਹੈ। ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਉਪ ਮੁੱਖ ਮੰਤਰੀ ਪੰਜਾਬ ਤੇ ਮੌਜੂਦਾ ਕਾਂਗਰਸ ਦੇ ਵਿਧਾਇਕ ਨੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਤੇ ਇੱਕ ਵੱਡੀ ਟਿੱਪਣੀ ਜਦੋਂ ਕੀਤੀ ਤੇ ਇਸ ਦਾ ਮੋੜਵਾਂ ਜਵਾਬ ਭਾਜਪਾ ਦੇ ਲੀਡਰ ਨੇ ਦੇ ਦਿੱਤਾ ਹੈ। ਪਹਿਲਾਂ ਦੱਸਦੇ ਹਾਂ ਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਅੰਦਰ ਖਾਤੇ ਚੱਲ ਰਹੀਆਂ ਗੱਲਾਂ ਦੇ ਬਾਰੇ ਕੀ ਗੱਲ ਕਹੀ ਹੈ, ਕੀ ਲਿਖਿਆ ਹੈ। ਇਹ ਕਹਿ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੋਵੇਂ ਹੀ ਸਮਝੌਤੇ ਦੇ ਲਈ ਤੜਫ ਰਹੇ ਨੇ ਔਰ ਜਲਦੀ ਹੀ ਕਾਹਲੀ ਦੇ ਵਿੱਚ ਕੁਝ ਨਾ ਕੁਝ ਕਰਨਗੇ। ਇਸ ਤਰ੍ਹਾਂ ਦੇ ਸ਼ਬਦਾਵਲੀ ਵਰਤੀ ਹੈ। ਹੂ ਬਹੂ ਕੀ ਲਿਖਿਆ ਗਿਆ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ, ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ ਤੇ ਫਿਰ ਦੱਸਾਂਗੇ ਕਿ ਇਸ ਦਾ ਜਵਾਬ ਭਾਜਪਾ ਦੇ ਲੀਡਰ ਵੱਲੋਂ ਕੀ ਦਿੱਤਾ ਗਿਆ। ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਲਈ ਜਿਹੜੀ ਟਿੱਪਣੀ ਕੀਤੀ ਹੈ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ, ਉਸ ਦਾ ਜਵਾਬ ਵੀ ਭਾਜਪਾ ਵੱਲੋਂ ਆ ਗਿਆ ਤੇ ਇਸ ਦੇ ਲਈ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਆਖਰਕਾਰ ਲਿਖਿਆ ਕੀ ਗਿਆ। ਇਹ ਲਿਖਿਆ ਗਿਆ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ, ਜਾਖੜ ਜੀ, ਪੰਜਾਬ ਜਾਣਦਾ ਹੈ ਕਿ ਬੀਜੇਪੀ ਤੇ ਅਕਾਲੀ ਦਲ ਗੁਪਤ ਰੂਪ ਦੇ ਵਿੱਚ ਸਮਝੌਤਾ ਕਰਨ ਦੇ ਲਈ ਤੜਫ ਰਹੇ ਨੇ। ਇਸ ਸਮਝੌਤੇ ਤੋਂ ਤੁਸੀਂ ਜਨਤਾ ਦੀ ਇੱਛਾ ਦੱਸ ਕੇ ਭਾਜਪਾ ਦੇ ਖਿਲਾਫ ਲੋਕ ਲਹਿਰ ਨੂੰ ਕਮਜ਼ੋਰ ਕਰਨਾ ਚਾਹੁੰਦੇ ਹੋ। ਨਾਲ ਹੀ ਉਹਨਾਂ ਨੇ ਕਿਹਾ ਕਿ ਬਾਦਲ ਨੂੰ, ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਟੈਗ ਕਰਦੇ ਹੋਏ ਲਿਖਿਆ ਗਿਆ ਕਿ ਖੁੱਲ੍ਹ ਕੇ ਬੋਲੋ ਕਿ ਉਹਨਾਂ ਨੂੰ ਬੰਦੀ ਸਿੱਖਾਂ ਦੇ ਲਈ, ਕਿਸਾਨਾਂ ਦੇ ਉੱਤੇ, uapa ਦੇ ਵਿੱਚ ਗ੍ਰਿਫਤਾਰ ਕੀਤੇ ਪੰਜਾਬੀ ਨੌਜਵਾਨਾਂ ਦੇ ਮੁੱਦਿਆਂ ਦੇ ਉੱਤੇ ਕੋਈ ਇਤਰਾਜ਼ ਨਹੀਂ ਔਰ ਸੱਤਾ ਦੇ ਲਈ ਉਹ ਸਮਝੌਤਾ ਕਰਨ ਦੇ ਲਈ ਤਿਆਰ ਨੇ। ਬਾਕੀ ਸੁਨੀਲ ਜਾਖੜ ਜੀ, ਤੁਸੀਂ ਹੁਣ ਖਾਕੀ ਨਿੱਕਰ ਪਹਿਨ ਹੀ ਲਈ ਹੈ। ਜਦੋਂ ਇਸ ਤਰ੍ਹਾਂ ਦਾ ਸੁਖਜਿੰਦਰ ਸਿੰਘ ਰੰਧਾਵਾ ਨੇ ਟਵੀਟ ਕੀਤਾ ਤੇ ਇਸ ਦਾ ਮੋੜਵਾਂ ਜਵਾਬ ਫਿਰ ਸੁਨੀਲ ਜਾਖੜ ਨੇ ਤਾਂ ਹਾਲੇ ਤੱਕ ਨਹੀਂ ਦਿੱਤਾ, ਜਦ ਤੱਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਪਰ ਇਸ ਦੇ ਉੱਤੇ ਭਾਜਪਾ ਦੇ ਲੀਡਰ ਬੋਲੇ ਨੇ ਪ੍ਰਿਤਪਾਲ ਸਿੰਘ ਬਲੀਏਵਾਲ, ਤਾਂ ਉਹਨਾਂ ਨੇ ਕੀ ਜਵਾਬ ਦਿੱਤਾ ਉਹ ਵੀ ਸੁਣੋ। ਪ੍ਰਿਤਪਾਲ ਸਿੰਘ ਦਾ ਕਹਿਣਾ ਹੈ ਕਿ ਰੰਧਾਵਾ ਸਾਹਿਬ ਛੱਜ ਤਾਂ ਬੋਲੇ ਛਾਨਣੀ ਵੀ, ਸਵਾਲੀਆ ਨਿਸ਼ਾਨ। ਦਿੱਲੀ ਚੰਡੀਗੜ੍ਹ 'ਚ ਆਮ ਆਦਮੀ ਪਾਰਟੀ ਨਾਲ ਜੱਫੀਆਂ ਪਾ ਕੇ ਗੱਲ ਪੰਜਾਬੀਆਂ ਨੂੰ ਗੁੰਮਰਾਹ ਕਰਨ ਦੀ, ਹਜ਼ਾਰਾਂ ਸਿੱਖਾਂ ਦਾ ਝੂਠਾ ਕਤਲੇਆਮ ਕਰ ਉਸ ਤੋਂ ਬਾਅਦ ਗੱਲ ਬੰਦੀ ਸਿੱਖਾਂ ਦੀ, ਟਾਡਾ ਪਕੋਕਾ ਦੇ ਝੂਠੇ ਪਰਚੇ ਪਾ ਕੇ ਸਿੱਖ ਨੌਜਵਾਨਾਂ ਨੂੰ ਕਈ ਸਾਲਾਂ ਤੱਕ ਜੇਲ੍ਹਾਂ 'ਚ ਡੱਕਣ ਤੋਂ ਬਾਅਦ ਗੱਲ uapa ਦੀ। ਨਾਲ ਹੀ ਉਹਨਾਂ ਨੇ ਵੀ ਲਿਖਿਆ ਕਿ ਗੱਲ ਸਿੱਖਾਂ ਦੇ ਕਾਤਲਾਂ ਨੂੰ ਉੱਚੇ ਅਹੁਦੇ ਦੇਣ ਤੇ ਉਹਨਾਂ ਨੂੰ ਮਾਫ ਕਰਨ ਦੀ, ਗੱਲ ਕਿਸਾਨਾਂ ਨੂੰ ਗੁੰਮਰਾਹ ਕਰਨ ਦੀ। ਰੰਧਾਵਾ ਸਾਹਿਬ, ਜੇ ਪਿਛਲਾ ਇਤਿਹਾਸ ਪੜ੍ਹੋਗੇ ਤਾਂ ਸ਼ਬਦ ਪੰਜਾਬ ਦੇ ਗਦਾਰ ਤੇ ਸਿੱਖਾਂ ਦੇ ਗਦਾਰ ਤੁਸੀਂ ਆਮ ਪੜ੍ਹੋਗੇ। ਤਾਂ ਇਹ ਜਵਾਬ ਜਿਹੜਾ ਭਾਜਪਾ ਦੇ ਲੀਡਰ ਦੇ ਵੱਲੋਂ ਪ੍ਰਿਤਪਾਲ ਸਿੰਘ ਦੇ ਵੱਲੋਂ ਦੇ ਦਿੱਤਾ ਗਿਆ। ਹਾਲਾਂਕਿ ਇਹਨਾਂ ਦਾ ਵੀ ਨਾਤਾ ਪਹਿਲਾਂ ਕਾਂਗਰਸ ਦੇ ਨਾਲ ਰਿਹਾ, ਪਰ ਅੱਜ ਕੱਲ੍ਹ ਇਹ ਭਾਜਪਾ ਦੇ ਨਾਲ ਨੇ। ਜਿਵੇਂ ਕਿ ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਸੁਨੀਲ ਜਾਖੜ ਨੂੰ ਤਾਨਾ ਜਦੋਂ ਮਾਰਿਆ ਸੁਖਜਿੰਦਰ ਸਿੰਘ ਰੰਧਾਵਾ ਨੇ, ਤਾਂ ਇਸ ਦਾ ਜਵਾਬ ਆਉਣਾ ਸੁਭਾਵਿਕ ਸੀ, ਤਾਂ ਭਾਜਪਾ ਦੇ ਲੀਡਰ ਨੇ ਦੇ ਦਿੱਤਾ, ਜਿਹੜੇ ਉਹਨਾਂ ਦੇ ਪੁਰਾਣੇ ਸਾਥੀ ਰਹੇ ਨੇ। ਤਾਂ ਹੁਣ shiromani akali dal ਤੇ ਭਾਜਪਾ ਦੇ ਜਿਹੜੇ ਗੱਠਜੋੜ ਨੂੰ ਲੈ ਕੇ ਜਿਹੜਾ ਤੜਫਣ ਦੀ ਗੱਲ ਕੀਤੀ ਸੁਖਜਿੰਦਰ ਸਿੰਘ ਰੰਧਾਵਾ ਨੇ, ਤਾਂ ਫਿਰ ਪੁਰਾਣਾ ਇਤਿਹਾਸ ਪੜ੍ਹਨ ਦੀ ਗੱਲ ਵੀ ਉਧਰੋਂ ਭਾਜਪਾ ਦੇ ਲੀਡਰ ਨੇ ਕਰ ਦਿੱਤੀ ਕਿ ਪਹਿਲਾਂ uapa ਲਾ ਕੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਣ ਦੀ ਗੱਲ ਹੋਵੇ ਜਾਂ ਫਿਰ ਹੋਰ ਅਜਿਹੇ ਕਾਨੂੰਨਾਂ ਦਾ ਸਹਾਰਾ ਲੈ ਕੇ ਜੋ ਕੀਤਾ ਗਿਆ, ਜੋ ਫਿਰ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਸ ਦੇ ਲਈ ਇਤਿਹਾਸ ਪੜ੍ਹਨਾ ਜ਼ਰੂਰੀ ਹੈ ਸੁਖਜਿੰਦਰ ਸਿੰਘ ਰੰਧਾਵਾ ਦੇ ਲਈ। ਇਹ ਭਾਜਪਾ ਦੇ ਲੀਡਰ ਦੇ ਸ਼ਬਦ ਨੇ। ਤਾਂ ਜਿਹੜੀ ਇਹ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ, ਕਿਉਂਕਿ ਜਿਵੇਂ ਜਿਵੇਂ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਨੇੜੇ ਆ ਰਹੀਆਂ ਨੇ, ਸਿਆਸੀ ਸਰਗਰਮੀਆਂ ਵੀ ਵੱਧਦੀਆਂ ਜਾ ਰਹੀਆਂ ਨੇ, ਕਿਸ ਦਾ ਕਿਸ ਨਾਲ ਸਮਝੌਤਾ ਹੈ, ਕੀ ਕਾਰਨ ਨੇ ਔਰ ਕੀ ਇਸ ਦੇ ਨਤੀਜੇ ਨਿਕਲਣਗੇ, ਅਸਰ ਕੀ ਦੇਖਣ ਨੂੰ ਮਿਲ ਰਿਹਾ, ਸਾਰੀਆਂ ਗੱਲਾਂ ਹੁਣ ਜਨਤਾ ਦੇ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਤੁਸੀਂ ਕਿਸ ਦੇ ਬਾਰੇ ਕੀ ਸਟੈਂਡ ਰੱਖਦੇ ਹੋ, ਜਨਤਾ ਪੰਜਾਬ ਦੀ ਕੀ ਸੋਚਦੀ ਹੈ, ਤੁਸੀਂ ਆਪਣੀ ਆਪਣੀ ਰਾਏ ਤੇ ਆਪਣੇ ਆਪਣੇ ਸੁਝਾਅ ਸਾਂਝੇ ਕਰ ਸਕਦੇ ਹੋ ਕਿ ਕਿਹੜਾ ਲੀਡਰ ਕਿਉਂ ਤੇ ਕਿਵੇਂ ਬੋਲ ਰਿਹਾ ਹੈ, ਕਿਸ ਦੇ ਖਾਤਰ ਬੋਲ ਰਿਹਾ, ਕਿਉਂ ਬੋਲ ਰਿਹਾ, ਕੀ ਪੰਜਾਬ ਦੇ ਲੋਕਾਂ ਦਾ ਫਿਕਰ ਹੈ, ਆਮ ਜਨਤਾ ਦਾ ਫਿਕਰ ਹੈ ਜਾਂ ਫਿਰ ਕੇਵਲ ਤੇ ਕੇਵਲ ਸਿਆਸਤ ਤੋਂ ਵੱਧ ਕੇ ਕੁਝ ਨਹੀਂ। ਤਾਂ ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।